ਸਥਿਤੀਆਂ ਇਹ ਪੈਦਾ ਹੋ ਗਿਆ ਕਿ ਜੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ ਸਾਂਝੀ ਇੱਕ ਦੂਜੀ ਸਲਾਹ ਨਾਲ ਚੱਲਦੀਆਂ ਨੇ ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ 84 ਤੋਂ ਬਹੁਤ ਬਹੁਤ ਵੱਡਾ ਸੰਤਾਪ ਭੋਗਿਆ ਹੈ ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ ਇਹਨੂੰ ਤੁਸੀਂ ਨਹਥਿਆ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ ਤੁਸੀਂ ਨੋ ਮੁੰਡਾ ਮਰਵਾ ਲਿਆ ਉੱਥੇ ਆਲਾ ਸ਼ੁਭਕਰਨ ਬਠਿੰਡੇ ਵਾਲਾ ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ ਉਸ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਤੁਸੀਂ ਦੇ ਕਾਕਾ ਕੋਟੇ ਵੀ ਦਲਵੀਰ ਸਿੰਘ ਨੂੰ ਕਿਹਨੇ ਬੁਲਾਇਆ ਉਹ ਤਾਂ ਸਾਡਾ 2 ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ ਤੇ ਮੈਂ ਦਲਵੀਰ ਸਿੰਘ ਸਿੱਧੂ ਪਰ ਸਪੁੱਤਰ ਸਵਰਗੀ ਸਰਦਾਰ ਸਵਰਗੀ ਪਿਸ਼ੋਰਾ ਸਿੰਘ ਸਿੱਧੂ ਪਰ ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਦੀ ਖਾਤਰ ਉਹਨਾਂ ਦੀ ਡੈਥ ਹੋਈ ਸੀ 2017 ਦੇ ਵਿੱਚ ਉਹਨਾਂ ਦੀ ਡੈਥ ਤੋਂ ਬਾਅਦ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਹਿਬਾਨ ਸੀਗੇ ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਾਹ ਜਗਜੀਤ ਸਿੰਘ ਢੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਨੇ ਆ ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ ਜ਼ਿੰਮੇਵਾਰੀ ਸੰਪੰਨ ਤੋਂ ਬਾਅਦ ਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ناکਾਮਯਾਬ ਰਹੇ ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸਾਹਿਬ ਸਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਨੇ ਦੱਸੀਆਂ ਨੇ ਇਹ ਹੀ ਗੱਲਾਂ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ ਸਾਂਝੀ ਇੱਕ ਦੂਜੀ ਸਲਾਹ ਨਾਲ ਚੱਲਦੀਆਂ ਨੇ ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਦੇਸ਼ ਜਿਹੜੇ ਜ਼ਿਲ੍ਹੇ ਆਏ ਨੇ ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਇਹ ਸੁਰਜੀਤ ਸਿੰਘ ਸੰਗਰੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੋਹਾਲੀ ਬੈਠੇ ਨੇ ਸਾਹ ਗੁਰਮੀਤ ਸਿੰਘ ਰੁੜਕੀ ਬੈਠੇ ਨੇ ਆ ਇਸ ਤਰ੍ਹਾਂ ਮਤਲਬ ਸਾਡੇ ਪੰਜਾਬ ਦੇ ਪ੍ਰੈਸ ਸੱਤਰ ਬੈਠੇ ਨੇ ਥੇੜੀ ਸਾਹਿਬ ਮੇਰ ਸਿੰਘ ਜੀ ਥੇੜੀ ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ ਮੈਂ ਕਦੇ ਵੀ ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ ਮੈਂ ਕਦੇ ਜਥੇਬੰਦੀ ਦੀ ਕਿਸੇ ਮੀਟਿੰਗ ਤੇ ਨਹੀਂ ਗਿਆ ਬਿਕੋਜ਼ ਆਫ ਮੈਨੂਅਲ ਲੱਗਦਾ ਸੀ ਕਿ ਜਾਣਾ ਠੀਕ ਨਹੀਂ ਹੈ ਪਾਪਾ ਮਫਾਦਰ ਸਾਹਿਬ ਚਲਾ ਰਹੇ ਆ ਦੈਟਸ ਓਕੇ ਬਟ ਉਹਨਾਂ ਦੀ ਡੈਥ ਨੂੰ ਵੀ ਲਗਭਗ 9 ਸਾਲ ਹੋਣ ਜਾ ਰਹੇ ਨੇ ਮੈਂ ਜਥੇਵੰਦੀ ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਵੰਦੀ ਨੇ ਬੇਨਤੀ કરી ਇਹਨਾਂ ਪ੍ਰਧਾਨ ਜਿਹੜੇ ਮੇਰੇ ਨਾਲ ਬੈਠਾ ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟਿਆਂ ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ 84 ਤੋਂ ਬਹੁਤ ਬਹੁਤ ਵੱਡਾ ਸੰਤਾਪ ਭੋਗਿਆ ਹੈ ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ ਇਹਨੂੰ ਤੁਸੀਂ ਨਹਥਿਆਂ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਆ ਦੋ ਤਰੀਕੇ ਹੁੰਦੇ ਨੇ ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਹਥੇ ਲੋਕ ਆ ਜਿਹੜੇ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ ਉਹਨਾਂ ਨਾਲ ਲੜਾਈ ਨਹੀਂ ਕਰਦੇ ਤੁਸੀਂ ਨਾ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ ਉਸ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਤੁਸੀਂ ਦੇਖ ਆਖਾ ਕੋਟੜਾ ਲੱਗਦਾ ਬੇਵਕੂਫੀ ਸੀਗੀ ਉਹ ਐਗਜ਼ੈਕਟਲੀ ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕੀਤੀ ਕਿ ਜੀ ਤੁਸੀਂ ਐਵੇਂ ਨਾ ਕਰੋ ਜਥੇਬੰਦੀ ਨੂੰ ਇੱਕ ਲੋਕਤੰਤਰੀ ਤਰੀਕੇ ਦੇ ਨਾਲ ਚਲੋ ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਥੇਵੰਦਰੀ ਦੀ ਮੈਂ ਇਹਨਾਂ ਪੋਲਾਈਟਲੀ ਚੱਲ ਰਹਾ ਹਾਂ ਉਹਨਾਂ ਨੇ ਇੱਥੋਂ ਤੱਕ ਕਹਿਤਾ ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੋਰਾ ਸਿੰਘ ਜੀ ਕਹਿੰਦੇ ਵੀ ਦਲਵੀਰ ਸਿੰਘ ਨੂੰ ਕਿਹਨੇ ਬੁਲਾਇਆ ਉਹ ਤਾਂ ਸਾਡਾ 2 ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ ਤੇ ਹੁਣ ਜਿਵੇਂ ਬਿਵਾਰੀ ਮਿਲੀ ਹੈ ਕੀ ਦੀ ਗੱਲ ਕਰਦੇ ਹੁਣ ਜਿਵੇਂ ਬਿਵਾਰੀ ਮਿਲੀ ਹੈ ਕੀ ਮਿਲੀ ਹੈ ਤੇ ਕਿਸ ਤਰ੍ਹਾਂ ਹਾਂ ਮੈਂ ਬਿਲਕੁਲ ਇਹ ਕਲੀਅਰ ਕਰ ਦਿੰਨਾ ਤੁਹਾਨੂੰ ਇਹ ਕੀ ਹੈ ਜੀ ਇਹ ਅਸੀਂ ਅੱਜ ਨਾ ਤੁਹਾਨੂੰ ਇਹ ਕੀ ਹੈ ਜੀ ਇਹ ਅਸੀਂ ਅੱਜ ਕੋਈ ਬਿਲਕੁਲ ਜਥੇਵੰਦਰੀ ਬੱਕਰੀ ਨਹੀਂ ਕਰ ਰਹ ਅਸੀਂ ਨੇ ਜਿਵੇਂ ਕਿ ਸਰਦਾ ਡੱਲੇਵਾਲ ਹੋਣਾ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾਤੇ ਪ੍ਰਧਾਨ ਹੁੰਦੇ ਹੋਇਆ ਜਿਵੇਂ ਕਿ ਇਹ ਮਹਾਲੀ ਦੇ ਪ੍ਰਧਾਨ ਨੇ ਇਹਨਾਂ ਨਾਲ ਇੱਕ ਕਨਵੀਨਰ ਲਾਤਾ ਇਹ ਪਟਿਆਲੇ ਦੇ ਪ੍ਰਧਾਨ ਨੇ ਇਹਨਾਂ ਕਨਵੀਨਰ ਲਾਤਾ ਇਹ ਸੰਗਰੂਰ ਦੇ ਪ੍ਰਧਾਨ ਨੇ ਕਨਵੀਨਰ ਲਾਤਾ ਇਸੇ ਤਰੀਕੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ 6 ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ ਇਟ ਮੀਨਸ ਸੰਵਿਧਾਨਕ ਤੌਰ ਤੇ ਇਸ ਸਮੇਂ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨੇ ਔਰ ਪੰਜਾਬ ਦੇ ਵਿਦਿਸ਼ਕਤਰ ਆਪਣੇ ਪ੍ਰੈਸ ਸਕੱਤਰ ਸਾਹਿਬ ਮੇਸੰਜੀ ਜੀ ਤੇੜੀ ਉਹਨਾਂ ਨੇ ਮੈਨੂੰ ਪਿਆ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਅ ਕਨਵੀਨਰ ਆ ਕੇ ਆਪਣੀਆਂ ਸੁਵਾਵਾਂ ਦੋ ਇਹ ਅਸੀਂ ਤੁਹਾਡੀਆਂ ਸੁਵਾਵਾਂ 6 ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀਆਂ ਕਿ ਲੱਗਦਾ ਜੀ ਉਹ ਚੱਲਣ ਦੇ ਦੇਣਗੇ ਤੁਸੀਂ ਕਨਵੀਨਰ ਦੇ ਤੌਰ ਤੇ ਜਾਂ ਤੁਸੀਂ ਲੀਗਲੀ ਇਸ ਪਾਸੇ ਦੇ ਪਹਿਲਾਂ ਵਿਚਾਰ ਕਰੀਏ ਆਪਸ਼ਨ ਹੈਗੀ ਦੇਖੋ ਜੀ ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ ਪੰਜ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਰੋਜ਼ਪੁਰ ਤਾਰਨਤਨ ਵਗੈਰਾ ਸੀਗੇ ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ ਸੱਤ ਅੱਠ ਜ਼ਿਲ੍ਹੇ ਅੱਜ ਆ ਗਏ ਆਪਣੇ ਦੇ ਨਾਲ ਆ ਗਏ ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਹੈਗਾ ਕਿਹੜੇ ਤੁਹਾਡੇ ਨਾਲ ਹੈਗੇ ਉਹ ਪੰਜ ਛੱਡ ਗਏ ਉਹ ਤਾਂ ਨੇ ਜੀ ਉਸੇ ਟਾਈਮ ਮਝੈਲ ਕਿਸਾਨ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆਉਂਦੇ ਜੇ ਆਕੇ ਸੰਤ ਨਾ ਆਇਆ ਤਾਂ ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਹੈ ਜੇ ਜਿਹੜੀ ਤੁਹਾਨੂੰ ਦੱਸਣ ਵਾਲੀ ਆ ਪ੍ਰੈਸ ਨੂੰ ਕਿ ਇਹ ਬੰਦੇ ਜਦੋਂ ਬਣੇ ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ ਵੱਡੇ ਵੱਡੇ ਜਿਹੜੇ ਜਥੇਬੰਦੀ ਚ ਕੰਮ ਕਰਦੇ ਸੀ ਲੀਡਰ ਉਹਨਾਂ ਨੂੰ ਧੜਾ ਧੜਾ ਕੱਢਣਾ ਸ਼ੁਰੂ ਕਰਤਾ ਜਿਨ੍ਹਾਂ ਚ ਸਾਰਾ ਬੋਲ ਸਿੰਘ ਮਾਨਸਾ ਨੇ ਉਹ ਪੰਜਾਬ ਦੇ ਜਰਨਲ ਸਖਤਰ ਸੀਗੇ ਪਲੈਨਿੰਗ ਕੀਤੀ ਕਿ ਸ਼ੰਭੂ ਤੇ ਖਨੌਲੀ ਬਾਰਡਰ ਦੀ ਜਿਹੜੀ ਡੱਲੇਵਾਲ ਸਭ ਲੋ ਤਾਂ ਨਾ ਆਇਆ ਉਸੇ ਲੱਗਦਾ ਕਮੇਟੀ ਨਾਲ ਪੂਰੀ ਪਲੈਨਿੰਗ ਕਰਕੇ ਹੀ ਇਹ ਕਾਲ ਦਿੱਤੀ ਗਈ ਹੋएगी ਨਹੀਂ ਜੀ ਨਹੀਂ ਇਹ ਤਾਂ ਮਤਲਬ ਸਾਰਾ ਕੁਸ਼ੀ ਦਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ ਕਾਕਾ ਕੋਟਰਾ ਤੇ ਡੱਲੇਵਾਲ ਉਸਾਂ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇਬੰਦੀ ਨਾਲ ਇਹੀ ਵਜ੍ਹਾ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ ਬੋਗ ਸਿੰਘ ਮਾਨਸਾ ਨੂੰ ਜਨਰਲ ਸਿਕੰਦਰ ਨੂੰ ਪੰਜਾਬ ਤੋਂ ਕੱਢਿਆ ਜਥੇਬੰਦੀ ਦੇ ਵਿੱਚੋਂ ਉਦੋਂ ਬਦਦਾ ਜੋਰਾ ਸਿੰਘ ਖੜੇ ਨੇ ਪਟਿਆਲਾ ਇਹਨਾਂ ਨੂੰ ਕੱਢਤਾ ਕੱਲ ਪਰਸੋਂ ਆ ਕੇ ਕਾਕਾ ਕੋਟਾ ਫਤਿਹਗੜ੍ਹ ਸਾਹਿਬ ਕਹਿੰਦੇ ਕਿ ਮੈਂ ਗਰਮੀਤ ਸਿੰਘ ਰੂਪਕੀ ਨੂੰ ਜਥੇਬੰਦੀ ਚੋਂ ਕੱਢ ਦੇਣਾ ਸੀ ਹੁਣ ਜੇ ਲਗਾਈ ਕਿ ਸਪੀਕਰ ਦਾ